ਸਮਾਂ ਦੋ ਤਰ੍ਹਾਂ ਦਾ ਹੁੰਦਾ, ਚੰਗਾ ਤੇ ਮਾੜਾ। ਮਾੜਾ ਸਮਾਂ ਹਮੇਸ਼ਾ ਸੰਘਰਸ਼ੀ ਯੋਧਿਆਂ ਨੂੰ ਜਨਮ ਦਿੰਦਾ, ਇਨਕਲਾਬੀ ਯੋਧਿਆਂ ਨੂੰ ਜਨਮ ਦਿੰਦਾ ਤੇ ਘਰ ਨੂੰ ਜੋੜਨ ਵਾਲੇ ਪੁੱਤਰਾਂ ਨੂੰ, ਧੀਆਂ ਨੂੰ ਜਨਮ ਦਿੰਦਾ। ਤੇ ਜਿਹੜਾ ਚੰਗਾ ਸਮਾਂ ਹੁੰਦਾ, ਇਹ ਹਮੇਸ਼ਾ ਕਮਜ਼ੋਰ ਇਨਸਾਨ ਪੈਦਾ ਕਰਦਾ। ਕਮਜ਼ੋਰ ਇਨਸਾਨ ਜਿਹੜੇ ਸੋਚ ਪੱਖੋਂ ਕਮਜ਼ੋਰ ਹੋਣ, ਜਿਨ੍ਹਾਂ ਵਿੱਚ ਕੋਈ ਸੰਘਰਸ਼ ਕਰਨ ਦੀ ਚਾਹਨਾ ਹੀ ਨਾ ਹੋਵੇ, ਉਸ ਤਰ੍ਹਾਂ ਦੇ ਕਮਜ਼ੋਰ ਲੋਕ ਜਿਹੜੇ ਕਿ ਅੱਜ ਸਾਨੂੰ ਦੇਖਣ ਨੂੰ ਜ਼ਿਆਦਾ ਮਿਲਦੇ ਨੇ, ਜਿਹੜੇ 18-19 ਸਾਲ ਦੇ ਹੁੰਦੇ ਨਹੀਂ, ਉਦੋਂ ਪਹਿਲਾਂ ਆਪਣੇ ਪਿਓ ਨੂੰ ਚੈਲੰਜ ਕਰਨ ਲੱਗ ਜਾਂਦੇ ਨੇ ਕਿ ਤੈਨੂੰ ਹੁਣ ਅਕਲ ਨਹੀਂ ਰਹੀ, ਸਾਨੂੰ ਜ਼ਿਆਦਾ ਆ ਗਈ ਹੈ, ਅਸੀਂ ਸਮਝਾਉਂਦੇ ਹਾਂ ਕਿ ਕਿੱਦਾਂ ਕੰਮ ਕਾਰ ਚੱਲਦਾ। ਉਹਨਾਂ ਦੀ ਗੱਲ ਕਰਦਾ। ਮਨੋਵਿਗਿਆਨ ਕਹਿੰਦਾ ਕਿ ਜਿਹੜਾ ਬੱਚਾ ਹੈ, ਉਹ ਕਦੇ ਵੀ ਸਿਖਾਏ ਤੇ ਨਹੀਂ ਸਿੱਖਦਾ। ਇਹ ਭੁਲੇਖਾ ਰਹਿੰਦਾ ਪੇਰੈਂਟਸ ਦਾ ਤੇ ਸਾਡੀ ਦੁਨੀਆਦਾਰੀ ਜਿਹੜੇ ਵਿਚਰਨ ਵਾਲੇ ਮੁਤੱਬਰ ਬੰਦੇ ਨੇ ਉਹਨਾਂ ਦਾ ਕਿ ਬੱਚੇ ਨੂੰ ਕੁਝ ਸਿਖਾਓਗੇ ਤਾਂ ਉਹ ਸਿੱਖੂਗਾ। ਸਿਖਾਏ ਤੇ ਬੱਚਾ ਕੁਝ ਨਹੀਂ ਸਿੱਖਦਾ। ਕਿਸੇ ਵੀ ਬੱਚੇ ਦਾ ਦਿਲ ਨਹੀਂ ਕਰਦਾ ਕਿ ਉਹ ਸਵੇਰੇ ਲੇਟ ਉੱਠੇ ਤੇ ਆਪਣੇ ਮਾਂ ਪਿਓ ਤੋਂ ਗਾਲਾਂ ਖਾਵੇ ਜਾਂ ਕੋਈ ਕੰਮਕਾਰ ਇੱਦਾਂ ਦੇ ਕਰੇ, ਸ਼ਰਾਰਤਾਂ ਕਰੇ ਇੱਦਾਂ ਦੀਆਂ, ਬਾਹਰੋਂ ਉਲਾਂਭੇ ਲੈ ਕੇ ਆਵੇ। ਕਿਸੇ ਦਾ ਦਿਲ ਨਹੀਂ ਕਰਦਾ ਕਿ ਉਹਦੀ ਇਮੇਜ ਹੈ ਜਿਹੜੀ ਉਹ ਖਰਾਬ ਹੋਵੇ ਪੇਰੈਂਟਸ ਦੀ ਨਿਗਾਹ ਦੇ ਵਿੱਚ ਤੇ ਬਾਹਰਲੀ ਦੁਨੀਆਦਾਰੀ ਦੀ ਨਿਗਾਹ ਦੇ ਵਿੱਚ। ਇਹ ਕੁਦਰਤੀ ਹੈ, ਕਿਉਂਕਿ ਬੱਚਾ ਜਿਹੜਾ ਉਹ ਸਿਖਾਏ ਤੇ ਨਹੀਂ, ਦੇਖੋ ਦੇਖੀ ਤੇ ਨਿਰਭਰ ਕਰਦਾ। ਜਿੱਦਾਂ ਦਾ ਉਹ ਦੇਖਦਾ, ਉਹ ਉੱਦਾਂ ਦਾ ਕਰਦਾ। ਜੇ ਉਹਦੀ ਮਾਂ ਜਾਂ ਉਹਦਾ ਪਿਓ ਉਹਦੇ ਸਾਹਮਣੇ ਬੈਠਾ ਹਰ ਟਾਈਮ ਫੋਨ ਤੇ ਲੱਗਿਆ ਰਹਿੰਦਾ, ਤਾਂ ਨਾਰਮਲੀ ਗੱਲ ਹੈ ਕਿ ਜਿਹੜਾ ਬੱਚਾ ਉਹ ਵੀ ਫੋਨ ਨੂੰ ਪਹਿਲ ਦਊਗਾ। ਜੇ ਉਹਦਾ ਪਿਓ ਰੋਟੀ ਖਾਣ ਲੱਗੇ, ਖਾਣਾ ਖਾਣ ਲੱਗੇ ਮੂਹਰੇ ਫੋਨ ਰੱਖ ਕੇ ਦੇਖਦਾ, ਤਾਂ ਨਾਰਮਲੀ ਗੱਲ ਹੈ ਫਿਰ ਜੇ 5 ਸਾਲ ਦਾ ਜਾਂ 4 ਸਾਲ ਦਾ ਜਵਾਕ ਆ, ਉਹਨੇ ਫਿਰ ਰੋਟੀ ਖਾਣ ਤੋਂ ਪਹਿਲਾਂ ਫੋਨ ਤਾਂ ਮੰਗਣਾ ਹੀ ਮੰਗਣਾ, ਨਹੀਂ ਉਹਨੇ ਰੋਟੀ ਖਾਣੀ ਨਹੀਂ, ਕਿਉਂਕਿ ਉਹ ਜਿਵੇਂ ਦੇਖ ਰਿਹਾ ਉਵੇਂ ਕਰਨ ਦੀ ਕੋਸ਼ਿਸ਼ ਕਰਦਾ। ਇਹ ਇੱਕ ਸਟੇਜਾਂ ਨੇ ਜਵਾਕਾਂ ਦੀਆਂ। 5 ਸਾਲ ਤੱਕ ਜਵਾਕ ਨਕਲ ਕਰਦਾ ਆਪਣੇ ਪਿਓ ਦੀ, ਆਪਣੇ ਦੋਸਤਾਂ ਦੀ, ਜਿਨ੍ਹਾਂ ਨਾਲ ਉਹ ਖੇਡਦਾ ਦੇਖਦਾ, ਉਹਨਾਂ ਦੀ ਤਰ੍ਹਾਂ ਉਹ ਕਰਨ ਦੀ ਕੋਸ਼ਿਸ਼ ਕਰਦਾ 5-6 ਸਾਲ ਤੱਕ। ਜੇ ਇਸ ਨਕਲ ਨੂੰ ਤੁਸੀਂ ਵਧੀਆ ਬਣਾ ਦੋਗੇ ਉਹਦੇ ਲਈ, ਤਾਂ ਉਹ ਵਧੀਆ ਹਰਕਤਾਂ ਕਰੂਗਾ। ਉਸ ਤੋਂ ਬਾਅਦ ਇੱਕ ਸਮਾਂ ਆਉਂਦਾ 8 ਤੋਂ 10 ਸਾਲ ਦੇ ਵਿੱਚ। ਇਸ ਸਮੇਂ ਦੇ ਵਿੱਚ ਤੁਸੀਂ ਉਹਨੂੰ ਇੱਕ ਟਾਸਕ ਦੇ ਸਕਦੇ ਹੋ, ਉਹਨੂੰ ਸਮਝਾ ਸਕਦੇ ਹੋ। ਇਹ ਸਮਾਂ ਸਮਝਾਉਣ ਦਾ, ਜਦੋਂ ਬਾਹਰਲੀ ਦੁਨੀਆਦਾਰੀ ਨਾਲੋਂ ਜ਼ਿਆਦਾ ਉਹ ਪੇਰੈਂਟਸ ਦੀ ਗ੍ਰਿਪ ਦੇ ਵਿੱਚ ਜ਼ਿਆਦਾ ਹੁੰਦਾ, 8 ਤੋਂ 10 ਸਾਲ ਦੇ ਵਿੱਚ ਵਿੱਚ। ਇਹ ਉਹ ਸਮਾਂ ਹੈ ਜਦੋਂ ਜਵਾਕ ਦੇ ਉੱਤੇ ਪੇਰੈਂਟਸ ਦਾ ਜ਼ਿਆਦਾ ਹੱਕ ਰਹਿੰਦਾ ਤੇ ਬਾਹਰਲਿਆਂ ਦਾ ਘੱਟ ਜਾਂਦਾ। ਜੇ ਇੱਥੇ ਤੁਸੀਂ ਉਹਨੂੰ ਸਾਂਭ ਕੇ, ਇੱਥੇ ਉਹਨੂੰ ਤੁਸੀਂ ਇੱਕ ਵਧੀਆ ਲੈਕਚਰ ਜਾਂ ਇੱਕ ਵਧੀਆ ਸਮਝਾਉਣ ਦਾ ਤੁਹਾਡਾ ਤਰੀਕਾ ਹੈ, ਇੱਥੇ ਸਮਝਾ ਸਕਦੇ ਹੋ ਆ ਕੇ ਕਿ ਕਿੱਦਾਂ ਦੁਨੀਆਦਾਰੀ ਦੇ ਵਿੱਚ ਵਿਚਰਨਾ ਤੇ ਤੇਰੇ ਪੇਰੈਂਟਸ ਕੀ ਕਰਦੇ ਨੇ ਤੇ ਤੇਰੀ ਮਾਂ ਕੀ ਕਰਦੀ ਹੈ। ਕੁੜੀ ਨੂੰ ਸਮਝਾਉਣ ਲਈ ਕਿ ਧੀਏ, ਤੂੰ ਇਸ ਘਰ ਦੀ ਇੱਜ਼ਤ ਹੈ, ਆਪਣੇ ਬਾਪੂ ਦੀ ਪੱਗ ਹੈ, ਆਪਣੀ ਮਾਂ ਦੀ ਸਿਰ ਦੀ ਚੁੰਨੀ ਹੈ ਤੂੰ। ਹਰੇਕ ਘਰ ਦੇ ਵਿੱਚ ਇੱਕ ਕਮਰਾ ਹੁੰਦਾ ਜਿੱਥੇ ਸਾਡਾ ਪੁਰਾਣਾ ਸਮਾਨ ਪਿਆ ਹੁੰਦਾ ਕੁਝ। ਉੱਥੇ ਬਿਠਾ ਕੇ ਜੇ ਇੱਕ ਮਾਂ ਆਪਣੀ ਧੀ ਨੂੰ ਬਿਠਾ ਕੇ ਬਾਂਹ ਤੋਂ ਫੜ ਕੇ ਸਮਝਾ ਦੇਵੇ ਨਾ ਚੰਗੀ ਤਰ੍ਹਾਂ ਕਿ ਪੁੱਤ, ਤੇਰੇ ਬਾਪੂ ਦੀ ਦੁਨੀਆਦਾਰੀ ਦੇ ਵਿੱਚ ਇੱਜ਼ਤ ਬੜੀ ਬਣੀ ਹੋਈ ਆ, ਦੇਖੀਂ ਮੇਰਾ ਪੁੱਤ ਬਣ ਕੇ ਇਹਨੂੰ ਇੱਦਾਂ ਹੀ ਬਣਾ ਕੇ ਰੱਖੀਂ, ਕਿਉਂਕਿ ਤੂੰ ਇਸ ਘਰ ਦਾ ਤਾਜ ਆ, ਤਾਂ ਮੈਂ ਲਿਖ ਕੇ ਦਿੰਦਾ ਕਿ ਉਹ ਧੀ ਕਦੇ ਵੀ ਕੋਈ ਇੱਦਾਂ ਦੀ ਹਰਕਤ ਨਹੀਂ ਕਰ ਸਕਦੀ ਜਿਹਦੇ ਨਾਲ ਉਹਦੇ ਬਾਪੂ ਦਾ ਸਿਰ ਨੀਵਾਂ ਹੁੰਦਾ ਹੋਵੇ, ਉਹਦੇ ਪਾਪਾ ਦੀ ਪੱਗ ਨੀਵੀਂ ਹੁੰਦੀ ਹੋਵੇ।
ਸੋ ਇਸੇ ਤਰ੍ਹਾਂ ਤੁਹਾਡਾ ਜਵਾਕ ਹੈ, ਤੁਹਾਡਾ ਪੁੱਤ ਹੈ, 10 ਤੋਂ 12, 8 ਤੋਂ 10 ਸਾਲ ਦੀ ਜਿਹੜੀ ਏਜ ਹੈ, ਇਹਦੇ ਵਿੱਚ ਜੇ ਤੁਸੀਂ ਆਪਣੇ ਬੱਚੇ ਨੂੰ ਵਧੀਆ ਤਰੀਕੇ ਨਾਲ ਸਮਝਾ ਪਾਉਂਦੇ ਹੋ, ਸਮਝਾ ਲੈਂਦੇ ਹੋ, ਉਹਨੂੰ ਕਿਸੇ ਹੋਰ ਪਾਸੇ ਨੂੰ ਮੋੜ ਲੈਂਦੇ ਹੋ ਉਹਨੂੰ, ਤਾਂ ਉਹ ਉੱਥੇ ਹੀ ਰਹੂਗਾ। ਕਿਉਂਕਿ ਇਸ ਤੋਂ ਬਾਅਦ ਜਿਹੜੀ ਸਟੇਜ ਸ਼ੁਰੂ ਹੋਣੀ ਹੈ, ਇਹਦੇ ਵਿੱਚ ਉਹਦੇ ਫਰੈਂਡ ਸਰਕਲ ਉਹਦਾ ਬਣਨਾ ਸਟਾਰਟ ਹੋ ਜਾਂਦਾ ਬਾਹਰ ਤੇ ਉਹ ਸਟਰੋਂਗ ਹੋ ਜਾਂਦਾ। 12 ਕੁ ਸਾਲ ਦੀ ਏਜ ਦੇ ਵਿੱਚ, 11-12 ਸਾਲ ਦੀ ਏਜ ਜਦੋਂ ਪਾਰ ਕਰਦਾ ਜਾਂ ਇਹਦੇ ਵਿੱਚ ਐਂਟਰੀ ਕਰਦਾ, ਉਦੋਂ ਉਹ ਘਰ 'ਚ ਜਿੱਦ ਕਰਨ ਲੱਗ ਜਾਂਦਾ ਕਿ ਮੈਂ ਖੇਡਣ ਜਾਣਾ ਤੇ ਉਸੇ ਨਾਲ ਖੇਡਣ ਜਾਣਾ, ਆਪਣੇ ਫਰੈਂਡ ਦਾ ਨਾਮ ਲੈ ਕੇ ਦੱਸਣ ਲੱਗ ਜਾਂਦਾ ਤੁਹਾਨੂੰ। ਜਿਹੜਾ ਇਹ 10 ਤੋਂ ਪਾਰ ਵਾਲੀ ਏਜ ਹੈ, ਇਹਦੇ ਵਿੱਚ ਉਹਦੇ ਤੇ ਬਾਹਰਲਾ ਗ੍ਰਿਪ ਹਾਵੀ ਹੋ ਜਾਂਦਾ, ਤੁਹਾਡਾ ਡਾਊਨ ਪੈ ਜਾਂਦਾ। ਫਿਰ ਇੱਥੋਂ ਸਟਾਰਟਿੰਗ ਹੁੰਦੀ ਹੈ ਉਹਨਾਂ ਦੇ ਵਿਗੜਨ ਦੀ। ਤੇ ਹੋਰ ਕਈ ਪੁਆਇੰਟ ਨੇ ਛੋਟੇ ਛੋਟੇ ਜਿਹੇ, ਜਿਹਦੇ ਵਿੱਚ ਤੁਹਾਡੇ ਬੱਚੇ ਨੂੰ ਕੋਈ ਬਾਹਰੋਂ ਉਹਦਾ ਫਰੈਂਡ ਕੋਈ ਬੁਲਾਉਣ ਆਉਂਦਾ ਘਰ ਦੇ ਵਿੱਚ, ਇਹ ਨੋਟ ਕਰ ਲਿਓ ਗੱਲ, ਇੱਕੋ ਸੇਮ ਟਾਈਮ ਦੇ ਉੱਤੇ ਆਵਾਜ਼ ਪੈਂਦੀ ਹੈ ਤੁਹਾਡੇ ਜਵਾਕ ਨੂੰ ਬਾਹਰੋਂ ਤੇ ਆਵਾਜ਼ ਮਾਰਨ ਵਾਲੇ ਇੱਕ ਤੋਂ ਜ਼ਿਆਦਾ ਨੇ, ਤਾਂ ਸਮਝ ਲਓ ਤੁਹਾਡਾ ਪੁੱਤ ਤੁਹਾਡੇ ਹੱਥਾਂ ਚੋਂ ਬਾਹਰ ਨਿਕਲ ਚੁੱਕਿਆ। ਇਸੇ ਤਰ੍ਹਾਂ ਧੀ, ਇਸੇ ਤਰ੍ਹਾਂ ਕੁੜੀ ਹੈ, ਧੀ ਹੈ ਸਾਡੀ, ਘਰ ਦੇ ਵਿੱਚ ਜਦੋਂ ਤਿਆਰ ਹੋ ਕੇ ਰਹਿਣ ਲੱਗ ਜਾਵੇ, ਵਾਰ-ਵਾਰ ਸ਼ੀਸ਼ਿਆਂ ਮੂਹਰੇ ਖੜ੍ਹਨ ਲੱਗ ਜਾਵੇ, ਫਿਰ ਇੱਥੇ ਧਿਆਨ ਦੇਣਾ ਬਣਦਾ ਕਿ ਕਿਤੇ ਉਹ ਵੀ ਹੱਥੋਂ ਬਾਹਰ ਨਾ ਹੋ ਗਈ ਹੋਵੇ। ਸੋ ਇਹ ਕਾਮਨ ਜਿਹੀਆਂ ਗੱਲਾਂ ਨੇ। ਬਾਕੀ ਸਭ ਤੋਂ ਵੱਡੀ ਘਾਟ ਜਿਹੜੀ ਸਾਡੇ 'ਚ ਰਹਿੰਦੀ ਹੈ ਇੱਥੇ, ਖਾਸ ਕਰ ਯੂਰਪੀਅਨ ਕੰਟਰੀਜ਼ ਦੇ ਵਿੱਚ, ਸਾਡੇ ਪੇਰੈਂਟਸ ਦੇ ਵਿੱਚ, ਉਹ ਇਹ ਹੈ ਕਿ ਉਹਨਾਂ ਦੇ ਬੱਚੇ ਸਾਡੀ ਪੰਜਾਬ ਦੀ ਸੱਭਿਅਤਾ ਤੋਂ ਟੁੱਟ ਚੁੱਕੇ ਨੇ, ਬਿਲਕੁਲ ਹੀ ਟੁੱਟ ਚੁੱਕੇ ਨੇ। ਬੋਲੀ ਤੋਂ ਟੁੱਟ ਗਏ ਨੇ, ਪੰਜਾਬ ਦੀ ਸੱਭਿਅਤਾ ਤੋਂ ਟੁੱਟ ਗਏ ਨੇ, ਉੱਥੋਂ ਦੇ ਰਿਸ਼ਤਿਆਂ ਤੋਂ ਟੁੱਟ ਗਏ ਨੇ। ਜਦੋਂ ਤੱਕ ਇਹ ਕਾਇਮ ਰਹਿੰਦੇ ਸੀ, ਉਦੋਂ ਤੱਕ ਸਭ ਕੁਝ ਸਹੀ ਸੀ। ਜਦੋਂ ਕਲਚਰ ਤੁਹਾਡੇ ਘਰ ਦੇ ਵਿੱਚ ਬਾਹਰਲੀ ਕੰਟਰੀ ਦਾ ਐਂਟਰ ਕਰਦਾ, ਤਾਂ ਨਾਰਮਲੀ ਗੱਲ ਹੈ, ਜਿੱਦਾਂ ਦਾ ਕਲਚਰ ਹੋਊਗਾ, ਉੱਦਾਂ ਦਾ ਬਿਹੇਵੀਅਰ ਬੱਚਿਆਂ ਦਾ ਹੋਊਗਾ ਹੀ ਹੋਊਗਾ। ਸੋ ਅੱਜ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਇਹ ਵੀ ਜ਼ਰੂਰਤ ਹੈ ਕਿ ਕਿੱਦਾਂ ਤੁਸੀਂ ਬੱਚਿਆਂ ਨੂੰ ਪੰਜਾਬ ਦੀ ਸੱਭਿਅਤਾ ਨਾਲ, ਪੰਜਾਬ ਦੇ ਇਤਿਹਾਸ ਨਾਲ, ਜਿਹੜਾ ਬੜਾ ਗੌਰਵਮਈ ਹੈ, ਬੜਾ ਮਹਿੰਗਾ ਇਤਿਹਾਸ ਹੈ, ਉਹ ਉਹਨਾਂ ਨੂੰ ਸੁਣਾਵੋ, ਸਮਝਾਵੋ ਕਿ ਕੁੜੀਆਂ ਸਾਡੀਆਂ ਬੀਬੀਆਂ ਕਿੱਦਾਂ ਦੀਆਂ ਹੁੰਦੀਆਂ ਸੀਗੀਆਂ ਤੇ ਸਾਡੇ ਸੂਰਵੀਰ ਯੋਧੇ ਕਿੱਦਾਂ ਦੇ ਹੁੰਦੇ ਸੀਗੇ। ਸੋ ਇਹ ਵੀਡੀਓ ਥੋੜ੍ਹੀ ਬੇਸ਼ੱਕ ਲੰਮੀ ਹੋਵੇ, ਬਟ ਇਹ ਜੇ ਕਿਸੇ ਲਈ ਸਹਾਇਕ ਬਣ ਸਕੇ ਤਾਂ ਮੈਨੂੰ ਖੁਸ਼ੀ ਹੋਊਗੀ, ਕਿਉਂਕਿ ਹਾਲਾਤ ਨੇ ਜਿਹੜੇ ਕਾਫੀ ਵਿਗੜ ਚੁੱਕੇ ਨੇ। ਸਾਡਾ ਕੰਮ ਹੈ ਬੱਚਿਆਂ ਦੇ ਵਿੱਚ ਵਿਚਰਨਾ। ਬੇਸ਼ੱਕ ਅਸੀਂ ਸਕੂਲ ਦੇ ਜ਼ਰੀਏ ਵਿਚਰਦੇ ਹਾਂ, ਕੈਂਪ ਵਗੈਰਾ ਲਗਾਉਂਦੇ ਹਾਂ ਗੁਰੂ ਘਰਾਂ ਦੇ ਵਿੱਚ, ਉੱਥੇ ਵੱਡੀ ਗਿਣਤੀ ਵਿੱਚ ਪੇਰੈਂਟਸ ਨਾਲ ਮਿਲਾਪ ਹੁੰਦਾ ਸਾਡਾ, ਬੱਚਿਆਂ ਦੇ ਨਾਲ ਮਿਲਣਾ ਜੁਲਣਾ ਹੁੰਦਾ, ਉੱਥੇ ਵੱਡੀ ਗਿਣਤੀ ਵਿੱਚ ਬੱਚਿਆਂ ਦੇ ਪੇਰੈਂਟਸ ਨਾਲ ਮਿਲਣਾ ਜੁਲਣਾ ਹੁੰਦਾ। ਉੱਥੇ ਕਈ ਵਾਰ ਸੁਣਨ ਨੂੰ ਇਹੀ ਕੁਝ ਮਿਲਦਾ ਕਿ ਸਾਡਾ ਬੱਚਾ ਹੁਣ ਸਾਡੇ ਹੱਥਾਂ 'ਚ ਨਹੀਂ ਰਿਹਾ, ਸਾਡਾ ਕਹਿਣਾ ਨਹੀਂ ਮੰਨਦਾ। ਉਹਦਾ ਵੱਡਾ ਕਾਰਨ ਇਹੀ ਹੈ, ਜਿੱਦਾਂ ਦਾ ਉਹਨੂੰ ਦਿਖਾਓਗੇ ਉਹ ਉੱਦਾਂ ਦਾ ਹੀ ਬਣੂਗਾ। ਧੰਨਵਾਦ।